ਵਾਹਿਗੁਰੂ ਜੀ, ਆਪਾਂ ਕੱਟਣ ਲੱਗੇ ਆਪਣਾ ਤੇਈਵਾਂ ਸ਼ਹੀਦੀ ਚੁਪਹਿਰਾ ਸਾਹਿਬ। ਵਾਹਿਗੁਰੂ ਮਿਹਰ ਕਰੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਤੇ ਆਪਣਾ ਦੇਸੀ ਘਿਓ ਦੀ ਜੋਤ ਤਿਆਰ ਆ, ਦੇਸੀ ਘਿਓ ਦਾ ਆਪਣਾ ਦੇਗ ਤਿਆਰ ਆ, ਗੁਟਕਾ ਸਾਹਿਬ ਤਿਆਰ ਆ ਤੇ ਜਲ ਤਿਆਰ ਆ। ਕਰਦੇ ਆ ਆਪਣਾ ਪਾਠ ਆਰੰਭ। ਪਹਿਲਾ ਪਾਠ ਜਪਜੀ ਸਾਹਿਬ ਦੀਆਂ ਪੰਜ ਬਾਣੀਆਂ ਤੇ ਦੋ ਬਾਣੀਆਂ ਚੌਪਈ ਸਾਹਿਬ ਦੀਆਂ। ਤੇ ਆਪਣਾ ਜਿਹੜੀ ਹੁਣ ਨਵੀਂ ਵੀਡੀਓ ਆਪਣੀ, ਮੈਂ ਨਵੀਂ ਆਈਡੀ ਬਣਾਉਣ ਲੱਗਾ ਇੰਸਟਾਗ੍ਰਾਮ ਤੇ, ਕਿਉਂਕਿ ਦੂਜੀਆਂ ਵੀਡੀਓ ਨਾਲ ਮਿਕਸ ਹੋ ਜਾਂਦਾ, ਤੇ ਉੱਤੇ ਪਾਇਆ ਕਰੂੰਗਾ ਮੈਂ ਨਾ, ਕਿਉਂਕਿ ਉਹ ਫਿਰ ਅਲੱਗ ਚੀਜ਼ ਰਹੂਗੀ। ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਜੀ, ਆਪਣਾ ਪਹਿਲਾ ਪਾਠ ਸੰਪੂਰਨ ਹੋ ਗਿਆ, ਪੰਜ ਜਪਜੀ ਸਾਹਿਬ, ਦੋ ਚੌਪਈ ਸਾਹਿਬ। ਹੁਣ ਕਰਦੇ ਹਾਂ ਪੰਦਰਾਂ ਮਿੰਟ ਆਰਾਮ ਤੇ ਪੰਦਰਾਂ ਮਿੰਟ ਵਾਹਿਗੁਰੂ ਦਾ ਜਾਪ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ ਵਾਹਿਗੁਰੂ ਜੀ, ਆਪਣਾ ਸੁਖਮਨੀ ਸਾਹਿਬ ਜੀ ਦਾ ਪਾਠ ਹੋ ਗਿਆ, ਛੇ ਪੌੜੀ ਆਨੰਦ ਸਾਹਿਬ ਦੀ ਹੋ ਗਈਆਂ ਤੇ ਇਹਦੇ ਨਾਲ ਹੀ ਅੱਜ ਦਾ ਪਾਠ ਆਪਣਾ ਸੰਪੂਰਨ ਹੋ ਗਿਆ ਵਾ। ਅਰਦਾਸ ਆਪਣੀ ਹੋ ਗਈ ਆ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤੀ ਮਲਤੀ ਮਾਫ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।